iPhone thirteen.
ਪਹਿਲੀ ਗੱਲ ਤਾਂ ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਇਸ ਤਰੀਕੇ ਦੀ ਘਟਨਾ ਹੋਈ ਆ, ਮੈਂ ਇਹ ਗੱਲ ਸਾਫ਼ ਕਲੀਅਰ ਕਰਨਾ ਚਾਹੁੰਦਾ ਸਟਾਰਟਿੰਗ ਦੇ ਵਿੱਚ ਹੀ ਕਿ ਜਿਹੜਾ ਵੀ ਕੱਲ੍ਹ ਦਾ ਇਨਸੀਡੈਂਟ ਮੀਡੀਆ ਦੇ ਜ਼ਰੀਏ ਜਿਹੜਾ bjp ਨੇ ਚਲਾਇਆ ਹੈ, ਉਹ ਇਨਸੀਡੈਂਟ ਹੋਇਆ ਹੀ ਨਹੀਂ ਹੈ। ਕੋਈ ਮਾਰ ਕੁਟਾਈ ਕਿਸੇ ਨਾਲ ਹੋਈ ਨਹੀਂ ਹੈ। ਜਿਹੜੀ ਸਟਾਰਟਿੰਗ ਦੀ ਵੀਡੀਓ ਕਲਿੱਪ ਹੈ, ਮੈਂ ਪ੍ਰੋਵਾਈਡ ਕਰਾ ਦੂੰਗਾ, ਮੈਂ ਦਿਖਾ ਵੀ ਦਿੰਦਾ ਹੁਣ ਤੁਹਾਨੂੰ ਇਹਦੇ ਵਿੱਚ ਚੱਲਦੇ ਮੀਡੀਆ ਦੌਰਾਨ ਕਿ ਉਹ ਬੰਦਾ ਜਦੋਂ ਅਸੀਂ ਪੀਸਫੁਲੀ ਪ੍ਰੋਟੈਸਟ ਕਰਕੇ ਮੈਮੋਰੰਡਮ ਦੇਣ ਵਾਸਤੇ ਸੀਪੀ ਸਾਹਿਬ ਦੇ ਗੇਟ ਤੇ ਵੇਟ ਕਰ ਰਹੇ ਸੀ ਸੀਪੀ ਸਾਹਿਬ ਦੀ, ਸੀਪੀ ਸਾਹਿਬ ਕਿਉਂਕਿ ਲੇਟ ਹੋਣ ਕਰਕੇ ਚਲੇ ਗਏ ਸੀ, ਉਹ ਵਾਪਸ ਆ ਰਹੇ ਸੀ, ਪੰਦਰਾਂ ਵੀਹ ਮਿੰਟ ਉਹਨਾਂ ਨੂੰ ਲੱਗ ਗਏ। ਅਸੀਂ ਖੜੇ ਉੱਥੇ ਗੱਲਬਾਤ ਕਰ ਰਹੇ ਸੀ, ਪੁਲਿਸ ਦੇ ਆਲਾ ਅਧਿਕਾਰੀ ਵੀ ਸਾਡੇ ਕੋਲ ਖੜੇ ਗੱਲਬਾਤ ਕਰ ਰਹੇ ਸੀ। ਕੋਈ ਇੱਦਾਂ ਦਾ ਕੋਈ ਉੱਥੇ ਸੀਨ ਹੈ ਨਹੀਂ ਸੀਗਾ। ਇੱਕ ਬੰਦਾ ਆਉਂਦਾ ਆ, ਉਹ ਬੰਦਾ ਆ ਕੇ ਜੈ ਸ਼੍ਰੀ ਰਾਮ ਦੇ ਨਾਰੇ ਲਾਉਣ ਲੱਗ ਪੈਂਦਾ ਆ। ਉੱਥੇ ਤਿੰਨ ਚਾਰ ਮੁਲਾਜ਼ਮ ਖੜੇ ਆ, ਉਹ ਮੁਲਾਜ਼ਮ ਉਹਨੂੰ ਅੱਗੇ ਤੋਰ ਦਿੰਦੇ ਆ ਕਿ ਯਾਰ ਤੂੰ ਚੱਲ ਉੱਥੋਂ ਥੋੜ੍ਹਾ ਅੱਗੇ ਹੋ ਜਾ, ਉਹਨੂੰ ਉੱਥੋਂ ਭਜਾ ਦਿੰਦੇ ਆ। ਉਹ ਬੰਦਾ ਕੀ ਕਰਦਾ, ਫਿਰ ਥੋੜ੍ਹਾ ਅੱਗੇ ਜਾ ਕੇ ਵੀਹ ਪੱਚੀ ਕਦਮਾਂ ਤੇ ਫਿਰ ਰੁਕ ਜਾਂਦਾ ਆ। ਰੋਕ ਕੇ ਉਹ ਫਿਰ ਆਪਣੇ ਉਹੀ ਜਿਹੜੇ ਸਲੋਗਨ ਹੈਗੇ ਆ ਜੈ ਸ਼੍ਰੀ ਰਾਮ ਦੇ ਲਾਣੇ ਸ਼ੁਰੂ ਕਰ ਦਿੰਦਾ ਆ। ਅਸੀਂ ਸਾਰੇ ਕਿਉਂਕਿ ਇੱਥੇ ਬੈਠੇ ਸੀਗੇ, ਮੈਂ ਅੰਦਰ ਖੜਾ ਸੀਗਾ ਪੁਲਿਸ ਅਫਸਰਾਂ ਕੋਲ, ਮੈਂ ਅਯੂਬ ਜੀ, ਅਸੀਂ ਅੰਦਰ ਗੱਲਬਾਤ ਕਰ ਰਹੇ ਸੀ, ਉਹਦੀ ਨਾਰਮਲ ਗੱਲਬਾਤ ਚੱਲ ਰਹੀ ਸੀ। ਬਟ ਉੱਥੇ ਜਾ ਕੇ ਉਹ ਬੰਦਾ ਫਿਰ ਜਿਹੜਾ ਹੈ ਜੈ ਸ਼੍ਰੀ ਰਾਮ ਦੇ ਸਲੋਗਨ ਬੋਲਣੇ ਸ਼ੁਰੂ ਕਰ ਦਿੰਦਾ। ਤੇ ਇੱਕ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਜਿਹਦੀ ਜਿਹਦੀ ਰਿਕਾਰਡਿੰਗ ਨਹੀਂ ਹੈ, ਉਹ ਬੰਦਾ ਅਪਸ਼ਬਦ ਵੀ ਸਾਡੇ ਬਾਰੇ ਬੋਲਦਾ,
ਜਿਹੜੇ ਜਿਹੜੇ ਜਿਹੜਾ ਆਰੋਪ ਲਗਾ ਰਿਹਾ ਤੁਹਾਡੇ ਤੇ,
ਜਿਹੜਾ ਆਰੋਪ ਲਗਾ ਰਿਹਾ ਆਰੋਪੀ। ਹੁਣ ਉਹ ਬੰਦਾ ਜਿਹੜਾ ਆ, ਜਦੋਂ ਗਾਲੀ ਗਲੋਚ ਕਰਦਾ, ਉਹ ਨਾਅਰੇਬਾਜ਼ੀ ਦੀ ਜਿਹੜੀ ਗੱਲਬਾਤ ਆਈ ਹੈ, ਉਸ ਤੋਂ ਬਾਅਦ ਕੁਛ ਚਾਰ ਪੰਜ ਛੋਟੇ ਨੌਜਵਾਨ ਘੱਟ ਉਮਰ ਦੇ ਬੱਚੇ, ਮੁਸਲਿਮ ਭਾਈ ਮਾਈਨਰ ਵੀ ਹੋਣਗੇ ਵਿੱਚ, ਤੁਸੀਂ ਦੇਖ ਲੈਣਾ ਮਾਈਨਰ ਹੀ ਲੱਗਦੇ ਮੈਨੂੰ ਤਾਂ।
ਮਾਈਨਰ ਸੀਗੇ, ਮਾਈਨਰ ਸੀ ਉਹ।
ਉਹ ਬਸ ਉਹ ਉੱਥੇ ਗਏ ਆ, ਉਹ ਜੈ ਸ਼੍ਰੀ ਰਾਮ ਬੋਲਣ ਡਿਆ ਤੇ ਉਹ ਅੱਲਾਹੂ ਅਕਬਰ ਦੇ ਨਾਅਰੇ ਬੋਲਣ ਡਿਆ। ਇੰਨੀ ਗੱਲ ਹੋਈ ਹੈ। ਬਟ ਕਿਸੇ ਬੰਦੇ ਨੇ, ਸ਼ਰਾਰਤੀ ਤੱਤਵ ਨੇ ਉੱਥੇ ਉਹ ਇੱਕ ਛੋਟਾ ਜਿਹਾ ਪੋਰਸ਼ਨ ਜਿੱਥੇ ਬਹਿਸ ਬਸਾਈ ਹੋ ਰਹੀ ਹੈ, ਉਹ ਲੱਗਦੀ ਨਜ਼ਰ ਆ ਰਹੀ ਹੈ, ਉਹ ਪੋਰਸ਼ਨ ਵਾਇਰਲ ਕਰਕੇ ਕੱਲ੍ਹ ਨੂੰ ਜਿਹੜਾ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਤੇ ਰਾਤੀ ਜਿਹੜਾ ਉਹ bjp ਦੇ ਬੰਦਿਆਂ ਨੇ ਧਰਨਾ ਲਾਇਆ। ਸਾਨੂੰ ਤਾਂ ਹੁਣ ਪਤਾ ਲੱਗਾ ਕਿ ਸਾਰਾ ਕੁਝ ਜਿਹੜਾ ਮੈਨੀਪੂਲੇਟਡ ਸੀ, ਪ੍ਰੀ ਪਲਾਨਡ ਸੀਗਾ, ਕਿਉਂਕਿ ਉਸ ਤੋਂ ਜਿੱਥੇ ਉਹ ਬੰਦਾ ਜਾ ਕੇ ਰੁਕਦਾ ਆ, ਉਸ ਤੋਂ ਕੁਛ ਹੀ ਕਦਮਾਂ ਦੀ ਦੂਰੀ ਤੇ,
अच्छा, ये कैसे आप बोल सकते हैं कि ये प्री प्लान?
ਮੈਂ ਉਹੀ ਦੱਸਣ ਲੱਗਾ, ਕਲੀਅਰ ਕਰਨ ਲੱਗਾ, ਜਿੱਥੇ ਬੰਦਾ ਜਾ ਕੇ ਰੁਕਿਆ, ਦੇਖੋ ਉਹਨਾਂ ਦੀ ਪਲੈਨਿੰਗ ਸੀ ਇਹ ਹੋਣੀ ਆ ਕਿ ਉੱਥੇ ਜਾ ਕੇ ਨਾਅਰੇਬਾਜ਼ੀ ਕਰੂੰਗੇ। ਓਬਵੀਅਸ ਹੈ ਕਿ ਅਗਰ ਕੋਈ ਕਿਸੇ ਦੇ ਸਮਾਗਮ 'ਚ ਜਾ ਕੇ, ਪ੍ਰੋਗਰਾਮ 'ਚ ਜਾ ਕੇ, ਮੰਨ ਲਓ ਕੋਈ ਜਾਗਰਣ ਚੱਲ ਰਿਹਾ ਜਾਂ ਕੋਈ ਹੋਰ ਕਿਸੇ ਰਿਲੀਜਨ ਦਾ ਕੋਈ ਪ੍ਰੋਗਰਾਮ ਚੱਲ ਰਿਹਾ, ਉੱਥੇ ਜਾ ਕੇ ਮੈਂ ਵੀ ਨਜਾਇਜ਼ ਹੀ ਅੱਲਾਹੂ ਅਕਬਰ ਕਹਿਣ ਲੱਗ ਪਵਾਂ, ਅਗਲੇ ਨੇ ਮੈਨੂੰ ਕੁੱਟਮਾਰ ਕਰਨੀ ਆ।
ਇਹ ਅ, ਮਤਲਬ ਐਕਸ਼ਨ ਤੇ ਰਿਐਕਸ਼ਨ, ਐਕਸ਼ਨ ਦੇ। ਬਟ ਹੋਇਆ ਕਿ ਉੱਥੇ ਉਹਦੇ ਨਾਲ ਉਹ ਚੀਜ਼ ਹੋਈ ਨਹੀਂ। ਜਦ ਨਹੀਂ ਹੋਈ, ਕਿਉਂਕਿ ਉਹਨਾਂ ਦਾ ਪਲਾਨ ਫੇਲ ਹੋਣ ਨਜ਼ਰ ਆ ਗਿਆ, ਉਹਨਾਂ ਅੱਗੇ ਤੋਰਤਾ ਪੁਲਿਸ ਵਾਲਿਆਂ ਨੇ। ਉਹ ਅੱਗੇ ਜਾ ਕੇ ਫੇਰ ਨਾਅਰੇਬਾਜ਼ੀ ਕਰਨ ਲੱਗ ਪਿਆ। ਜਦੋਂ ਨਾਅਰੇਬਾਜ਼ੀ ਕਰਦਾ, ਥੋੜੀ ਜੀ ਉੱਥੇ ਬਹਿਸਬਾਜ਼ੀ ਜਿਹੜੀ ਨਿਆਣਿਆਂ ਨਾਲ ਹੋਈ ਹੈ, ਉਹਦੇ ਇੱਕ ਕਲਿੱਪ ਨੂੰ ਵਾਇਰਲ ਕੀਤਾ ਗਿਆ। ਨਾਲ ਹੀ ਦੋ bjp ਦੇ, ਮੈਨੂੰ ਹੁਣ ਪਤਾ ਲੱਗਾ ਕਿ ਦੋ bjp ਦੇ ਜਿਹੜੇ ਆਪਣੇ ਪ੍ਰਧਾਨ ਵੀ ਰਹੇ ਆ ਤੇ ਉਹ ਅਧਿਕਾਰੀ ਹੈਗੇ bjp ਦੇ, ਆਫੀਸ਼ੀਅਲੀ ਵਰਕਰ ਹੈਗੇ ਆ, ਉਹ ਨਾਲ ਹੀ ਆ ਗਏ ਉੱਥੇ ਉਸ ਬੰਦੇ ਦੇ ਕੋਲ। ਚਲੋ, ਉਹ ਬੰਦੇ ਕੋਲ ਆ ਗਏ, ਬਟ ਪੁਲਿਸ ਉੱਥੇ ਮੌਜੂਦ ਸੀਗੀ, ਸਾਰਾ ਕੋਈ ਇੱਦਾਂ ਦੀ ਗੱਲ ਨਹੀਂ ਸੀ। ਸਾਰਾ ਇੰਸੀਡੈਂਟ ਜਿਹੜਾ ਕਲੀਅਰ ਹੋ ਗਿਆ ਸੀਗਾ, ਉਹ ਸਾਰਾ ਸੌਰਟ ਆਊਟ ਕਰ ਦਿੱਤਾ ਸੀ। ਬਲਕਿ ਮੈਂ ਇੱਕ ਐਪਲੀਕੇਸ਼ਨ ਲਿਖ ਕੇ ਡੀਸੀਪੀ ਜਲੰਧਰ ਨੂੰ, ਨਰੇਸ਼ ਡੋਗਰਾ ਜੀ ਨੂੰ ਦੇ- ਦੇਣ ਲੱਗਾ ਸੀਗਾ ਉਸ ਬੰਦੇ ਦੇ ਖਿਲਾਫ, ਕਿਉਂਕਿ ਮੈਨੂੰ ਥੋੜਾ ਖਦਸ਼ਾ ਸੀਗਾ ਕਿ ਯਾਰ ਇਹ ਬੰਦਾ ਆਇਆ ਕਿਉਂ ਆਖਿਰ, ਅ, ਕੋਈ ਪ੍ਰੀ ਪਲਾਨ ਨਾ ਹੋਵੇ, ਕੋਈ ਸਾਜ਼ਿਸ਼ ਨਾ ਹੋਵੇ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕੀਤੀ ਗਈ ਹੋਵੇ। ਇਹ ਮੈਨੂੰ ਕੱਲ੍ਹ ਹੀ ਖਦਸ਼ਾ ਸੀਗਾ ਇਸ ਚੀਜ਼ ਦਾ। ਬਟ ਡੋਗਰਾ ਸਾਹਿਬ ਨੇ ਸਾਨੂੰ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਦਰਖਾਸਤ ਦੋਗੇ, ਫਿਰ ਔਨ ਰਿਕਾਰਡ ਚੀਜ਼ਾਂ ਚਲੇ ਜਾਣਗੀਆਂ, ਵੀ ਸ਼ਹਿਰ ਦਾ ਮਾਹੌਲ ਖਰਾਬ ਹੋ ਸਕਦਾ। ਅਸੀਂ ਵੀ ਚਾਹਿਆ ਕਿ ਯਾਰ ਸ਼ਹਿਰ ਦਾ ਮਾਹੌਲ ਖਰਾਬ, ਕਿਉਂਕਿ ਸਾਡੀ ਪ੍ਰਾਇਓਰਿਟੀ ਇਹ ਰਹਿੰਦੀ ਹੈ, ਕਿਉਂਕਿ ਸਾਡਾ ਪਿਆਰ ਜੰਮਪਲ ਸਾਡਾ ਸਾਰਾ ਹਿੰਦੂ ਭਾਈਚਾਰੇ ਨਾਲ, ਸਿੱਖ ਭਾਈਚਾਰੇ ਨਾਲ ਹੀ ਹੈ। ਅਸੀਂ ਉਹਨਾਂ ਦੇ ਉੱਠਦੇ ਬੈਠਦੇ, ਉਹਨਾਂ 'ਚ ਖਾਂਦੇ ਪੀਂਦੇ ਹਾਂ। ਸਾਡਾ ਮੈਂ- ਅ, ਮੇਰੀ ਤਾਂ ਮੈਰਿਜ ਵੀ ਜਿਹੜੀ ਹੈ ਉਹ ਅ, ਅ, ਹਿੰਦੂ ਭਾਈਚਾਰੇ 'ਚ ਹੀ ਹੈ। ਤੋ ਇੱਦਾਂ ਦਾ ਕੋਈ ਸੀਨ ਹੈ ਹੀ ਨਹੀਂ ਸੀਗਾ। ਬਟ ਜਿਸ ਤਰੀਕੇ ਦੇ ਨਾਲ ਨਾਲ ਦੀ ਨਾਲ ਹੀ ਥੋੜੀ ਦੇਰ ਬਾਅਦ bjp ਸੜਕਾਂ ਤੇ ਨਿਕਲ ਆਉਂਦੀ ਹੈ, ਉਸ ਤੋਂ ਬਾਅਦ ਉਹ ਧਰਨਾ ਲਾ ਦਿੰਦੇ ਆ, ਪੁਲਿਸ ਨੂੰ ਅੰਡਰ ਪ੍ਰੈਸ਼ਰ ਕਰਕੇ ਪਰਚਾ ਦਰਜ ਕਰਾ ਦਿੰਦੇ ਆ, ਜਦ ਕਿ ਪੁਲਿਸ ਮੌਕੇ ਤੇ ਮੌਜੂਦ ਆ, ਪੁਲਿਸ ਨੂੰ ਪਤਾ ਸਾਰਾ ਕੁਝ। ਇਦਾਂ ਦਾ ਕੋਈ ਸੀਨ ਹੀ ਹੈ ਨਹੀਂ ਸੀਗਾ ਉੱਥੇ, ਨਾ ਉਸ ਬੰਦੇ ਨਾਲ ਕੋਈ ਮਾਰ ਕੁਟਾਈ ਹੋਈ ਆ। ਬਲਕਿ ਮੈਂ ਤੁਹਾਨੂੰ ਦੱਸ ਦਿੰਦਾ, ਉਹ ਬੰਦਾ ਖੁਦ ਪੁਲਿਸ ਨੂੰ ਲਿਖ ਕੇ ਦੇ ਕੇ ਗਿਆ ਆ ਕਿ ਮੇਰੇ ਨਾਲ ਕੁਝ ਨਹੀਂ ਇਦਾਂ ਦਾ ਹੋਇਆ ਜਾਂ ਮੁਸਲਿਮ ਭਾਈਚਾਰੇ ਨੇ ਕੋਈ ਇਦਾਂ ਦਾ ਨਹੀਂ ਗੱਲਬਾਤ ਕੀਤੀ ਹੈ। ਰਾਜੀਨਾਮਾ ਉੱਥੇ ਲਿਖ ਕੇ ਦੇ ਕੇ ਗਿਆ, ਕੰਪਰੋਮਾਈਜ਼ ਲਿਖ ਕੇ ਦੇ ਕੇ ਗਿਆ।
अच्छा, मैनिपुलेशन हुआ है तो ये मैनिपुलेशन किस कैसे हुआ और किसने किया, आप नाम बता सकते हैं?
मैं बता रहा हूँ, मैं तो पूरी bjp का नाम ले रहा हूँ, नाम बता रहा हूँ। बीजे ਬੀਜੇ bjp ਦੇ ਜਿਸ ਤਰੀਕੇ ਦੇ ਨਾਲ ਲੀਡਰ ਨਿਕਲ ਕੇ ਆਏ ਆ, ਉਹਨਾਂ ਸਾਰਿਆਂ ਦੀ ਮੈਨੀਪੂਲੇਸ਼ਨ ਹੋਏਗੀ ਜਾਂ ਉਹਨਾਂ ਦੀ ਸਾਰੀ ਪ੍ਰੀ ਪਲਾਨ ਹੋਏਗੀ, ਕਨਸਪੀਰੇਸੀ ਹੋਏਗੀ।
नाम तो बता दीजिए, किसने मैनिपुलेट किया?
ਕਿਉਂਕਿ ਦੇਖੋ, ਉਹ ਬੰਦਾ ਆਇਆ, ਉਹ ਬੰਦਾ ਜਦੋਂ ਇੱਕ ਪਤਾ ਹੈ ਕਿ ਇੱਕ ਭਾਈਚਾਰਾ ਉੱਥੇ ਸੌ, ਦੋ ਸੌ, ਚਾਰ ਸੌ ਬੰਦਾ ਇਕੱਠਾ ਆਇਆ, ਤੇ ਕਿਉਂ ਕੋਈ ਦੂਜੇ ਭਾਈਚਾਰੇ ਦਾ ਬੰਦਾ ਆ ਕੇ ਉੱਥੇ ਨਾਅਰੇਬਾਜ਼ੀ ਕਰੂਗਾ? ਆਬਵੀਅਸ ਹੈ, ਕਿਸੇ ਕਿਤੇ ਨਾ ਕਿਤੇ ਕੋਈ ਨਾ ਕੋਈ ਕਨਸਪੀਰੇਸੀ ਤੇ ਚੱਲ ਰਹੀ ਹੈ। ਉਹ ਕਨਸਪੀਰੇਸੀ ਜਿਹੜੀ ਹੈ ਉਹ ਸਾਹਮਣੇ ਤਾਂ ਨਿਕਲ ਕੇ ਉਸ ਟਾਈਮ ਨਿਕਲ ਕੇ ਆ ਗਈ ਜਦੋਂ bjp ਨੇ ਉਹਨੂੰ ਆਪਣਾ ਇੱਕਦਮ ਸਟੈਂਡ ਲੈ ਕੇ ਉਹ ਧਰਨੇ ਦੇ ਵਿੱਚ ਬੈਠ ਗਈ। ਕਿਉਂਕਿ ਦੇਖੋ, ਬਿਹਾਰ ਦੇ ਵਿੱਚ ਇਲੈਕਸ਼ਨ ਹੈ, ਪੰਜਾਬ ਦੇ ਵਿੱਚ ਇਲੈਕਸ਼ਨ ਆਉਣ ਵਾਲੀ ਹੈ। bjp ਜਿਹੜੀ ਹੈ ਪੰਜਾਬ ਦੇ ਵਿੱਚ, ਉਹਨਾਂ ਨੇ ਸਾਰਾ ਕੁਝ ਕਰਕੇ ਦੇਖ ਲਿਆ, ਕਿਸਾਨਾਂ ਤੇ ਅਗੇਂਸਟ ਵੀ ਬਿੱਲ ਪਾਸ ਕਰਕੇ ਦੇਖ ਲਿਆ, ਲਾਠੀ ਚਾਰਜ ਕਰਕੇ ਦੇਖ ਲਿਆ, ਦੂਜਾ ਤੀਜਾ ਸਾਰਾ ਕੁਝ ਕਰਕੇ ਦੇਖ ਲਿਆ, ਪਰ ਪੰਜਾਬ ਦੀ ਜਿਹੜੀ ਭਾਈਚਾਰਕ ਸਾਂਝ ਇੰਨੀ ਕੁ ਮਜ਼ਬੂਤ ਹੈ, ਉਹਨਾਂ ਨੇ bjp ਦੇ ਪੈਰ ਨਹੀਂ ਲੱਗਣ ਦਿੱਤੇ, ਜਿਸ ਕਰਕੇ bjp ਬੁਖਲਾ ਗਈ ਆ। ਹੁਣ bjp ਕੋਲ ਪੰਜਾਬ ਨੂੰ ਵੀ ਛੱਡ ਦਈਏ, ਭਾਰਤ ਦੇ ਵਿੱਚ bjp ਕੋਲ ਹੈ ਕੀ ਦਿਖਾਉਣ ਵਾਸਤੇ?
ਮੈਨੂੰ ਦੱਸ ਦਿਓ, ਸਿਰਫ ਪਾਕਿਸਤਾਨ ਜਾਂ ਮੁਸਲਮਾਨ? ਕਿਆ bjp ਦੋ ਕਰੋੜ ਰੋਜ਼ਗਾਰ ਦੇ ਪਾਈ ਹੈ? ਕਿਆ bjp ਜਿਹੜੀ ਹੈ ਫੂਡ, ਸ਼ੈਲਟਰ, ਮੈਡੀਕਲ, ਸੜਕ ਜਾਂ ਜੋ ਵੀ ਪੋਲੀਟੀਕਲ ਇਸ਼ੂਜ਼ ਨੇ, ਉਹ bjp ਕਰ ਪਾਈ ਹੈ? ਨਹੀਂ ਕਰ ਪਾਈ ਹੈ, ਟੋਟਲੀ ਫੇਲ ਹੋ ਗਈ ਹੈ। ਇਸ ਕਰਕੇ ਉਹਨਾਂ ਨੂੰ ਪਤਾ ਵਾ ਕਿ ਇੱਕ ਟ੍ਰੈਂਡ ਚੱਲ ਪਿਆ ਕਿ ਮੁਸਲਮਾਨਾਂ ਨੂੰ ਗਾਲਾਂ ਕੱਢੋ, ਚਾਹੇ ਅਸੀਂ ਵੱਡੀ ਪ੍ਰਧਾਨਗੀ ਲੈ ਲਈਏ, ਚਾਹੇ ਐਮਪੀ ਬਣ ਜਾਈਏ, ਚਾਹੇ ਐਮਐਲਏ ਬਣ ਜਾਈਏ। ਉਹਦੇ ਨਾਲ ਕੀ ਹੈ ਕਿ ਜਿਹੜੇ ਸਾਡੇ ਹਿੰਦੂ ਭਾਈਚਾਰੇ ਦੇ ਸੈਂਟੀਮੈਂਟਸ ਨੇ, ਉਹ ਜਿਹੜੇ ਕੰਸੋਲੀਡੇਟ ਹੋ ਜਾਂਦੇ, ਉਸ ਕਰਕੇ ਉਹ bjp ਨੂੰ ਵੋਟ ਪਾ ਦਿੰਦੇ।
अयूब जी, अयूब जी, बात की जाए, आपका नाम सबसे आगे आ रहा है। वो कह रहे हैं कि आप पहले भाजपा में थे, अब आप आम आदमी पार्टी में नेता हो और जो भी ये अ, कल वाक्य हुआ है और उस पे आपका नाम सबसे आगे आ रहा है कि आपने ये सब कुछ करवाया।
ਤੁਸੀਂ ਕਾਫੀ ਸ- ਤੁਸੀਂ ਕਿਉਂਕਿ ਇਹ ਇਹ ਸਵਾਲ ਇਸ ਕਰਕੇ ਹੈ ਕਿਉਂਕਿ ਤੁਸੀਂ ਕਾਫੀ ਸਮਾਂ ਹੰਢਾਇਆ ਭਾਜਪਾ ਦੇ ਵਿੱਚ।
आगे आए।
ਦੇਖੋ ਭਾਜੀ, ਤੁਹਾਡਾ ਮੈਂ ਤਾਂ ਪਹਿਲਾਂ ਤੁਹਾਡਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਕਰਦਾ। ਇਹ ਮੁੱਦਾ ਥੋੜੀ ਆ ਜਿਹੜੇ ਮੁੱਦਾ ਚੱਕਣ ਡਏ ਸਾਬਕਾ ਸਾਬਕਾ ਵੀ ਤਾਂ ਇੱਕ ਮੁੱਦਾ ਚੱਕਣ ਡਏ ਆ। ਉਹ ਸਾਲ ਪਹਿਲਾਂ ਕੀ ਸੀਗੇ? ਆਮ ਆਦਮੀ ਪਾਰਟੀ ਦੇ ਮੈਂਬਰ ਸੀਗੇ, ਅੱਜ bjp ਦੇ ਆ। ਇਹ ਮੁੱਦਾ ਨਹੀਂਗਾ, ਇਹ ਮੁੱਦਾ ਥੋੜੀ ਆ। ਮੁੱਦਾ ਭਾਈਚਾਰਕ ਸਾਂਝ ਦਾ ਆ, ਮੁੱਦਾ ਆਪਸੀ ਭਾਈਚਾਰੇ ਦਾ ਆ, ਮੁੱਦਾ ਹਿੰਦੂ, ਮੁਸਲਿਮ, ਸਿੱਖ, ਈਸਾਈ ਦਾ ਆ। ਨਫ਼ਰਤ ਅੱਜ ਮੈਂ ਮੇਰਾ ਪਿਆਰ ਹਿੰਦੂ ਭਾਈਚਾਰੇ ਨਾਲ ਬੈਠਾ, ਕਈ ਪੱਤਰਕਾਰ ਮੇਰਾ ਪਿਆਰ ਆ, ਮੈਨੂੰ ਪਿਆਰ ਵੀ ਕਰਦੇ ਆ। ਉਹਨਾਂ ਨੂੰ ਪੁੱਛੋ, ਅੱਜ ਤੱਕ ਸਾਡੀ ਕਦੀ ਡਿਬੇਟ ਵੀ ਨਹੀਂ ਹੋਈ ਇਸ ਧਰਮ ਦੇ ਉੱਪਰ। ਕਦ ਕਰਨੀ ਆ? ਸਾਡਾ ਪਿਆਰ ਆ, ਆਪਸੀ ਭਾਈਚਾਰਾ ਆ। ਇਹਨਾਂ ਨੂੰ ਜਿਹੜੀ ਕਿ ਰਾਜਨੀਤਿਕ ਇਹਨਾਂ ਦੀ ਇਹਨਾਂ ਦੀ ਰਾਜਨੀਤਿਕ ਦੀ ਨੀਂਹ ਆ, ਉਹ ਕੀ ਆ? ਫੁੱਟ ਪਾਉਣਾ, ਰਾਜ ਕਰੋ, ਫੁੱਟ ਪਾਓ, ਰਾਜ ਕਰੋ। ਮੇਰੀ ਧਰਮ ਪਤਨੀ ਆਮ ਆਦਮੀ ਪਾਰਟੀ ਤੋਂ ਕੌਂਸਲਰ ਆ, ਵਾਰਡ ਨੰਬਰ ਇਕਤਾਲੀ। ਮੈਂ ਆਮ ਆਦਮੀ ਪਾਰਟੀ ਦਾ ਸਦੱਸਿਆ। ਮੇਰੀ ਜਿਹੜੀ ਧਰਮ ਪਤਨੀ ਆ, ਐਸਸੀ ਵਿੰਗ ਪ੍ਰਧਾਨ ਵੀ ਆ। ਮੈਂ ਇਹ ਇਸ ਕਰਕੇ ਤੁਹਾਨੂੰ ਦੱਸਿਆ ਕਿ ਇੱਕ ਜ਼ਿੰਮੇਦਾਰ ਵਿਅਕਤੀ ਜਿਹੜਾ ਹੁੰਦਾ ਨਾ, ਜ਼ਿੰਮੇਦਾਰ ਵਿਅਕਤੀ ਜ਼ਿੰਮੇਦਾਰ ਵਿਅਕਤੀ ਕਦੀ ਵੀ ਕਿਸੇ ਦੇ ਖਿਲਾਫ ਗੱਲ ਨਹੀਂ ਕਰਦਾ। ਅੱਜ ਮੈਂ ਮੈਨੂੰ ਦਿਖਾਓ, ਮਿੰਟ ਕੁ ਬਾਅਦ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਦਾ ਉਹਨਾਂ ਨੂੰ ਮਤਲਬ ਪਤਾ ਕੀ ਆ? ਦੋ ਸੌ ਪਚਾਨਵੇਂ ਦਾ ਉਹਨਾਂ ਨੂੰ ਪੁੱਛੋ, ਇਹਨਾਂ ਨੂੰ ਮਤਲਬ ਕੀ ਹੈ ਦੋ ਸੌ ਪਚਾਨਵੇਂ ਦਾ? ਦੱਸੋ, ਦਿਖਾਓ। ਅਸੀਂ ਕਿਹੜੇ ਹਿੰਦੂ ਧਰਮ ਧਰਮ ਗੁਰੂ ਨੂੰ, ਅਸੀਂ ਧਰਮ ਗੁਰੂ ਨੂੰ ਦੱਸਿਓ ਕਿਹੜਾ ਬੁਰਾ ਭਲਾ ਕਿਹਾ? ਅਸੀਂ ਹਿੰਦੂਆਂ ਦੀ ਧਰਮ ਨੂੰ ਕਦੋਂ ਬੁਰਾ ਭਲਾ ਕਿਹਾ? ਕਿਸੇ ਨੂੰ ਬੁਰਾ ਭਲਾ ਨਹੀਂ ਕਿਹਾ। ਚਾਰ ਪੰਜ ਸੌ ਬੰਦਾ ਪ੍ਰੋਟੈਸਟ ਕਰਨ ਡਿਆ, ਇੱਕ ਕੱਲਾ ਹੀ ਬੰਦਾ ਕਿ ਜੈ ਸ਼੍ਰੀ ਰਾਮ ਦੇ ਨਾਰੇ ਲਾ ਰਿਹਾ। ਅਸੀਂ ਐਕਸੈਪਟ ਕਰ ਲਿਆ। ਜਦੋਂ ਅੱਗੇ ਅੱਲਾਹ ਅਕਬਰ ਦੇ ਨਾਰੇ ਲਾ ਲਏ, ਭਰਾਵਾ ਤੂੰ ਵੀ ਐਕਸੈਪਟ ਕਰ ਲੈ। ਦੋਨੀ ਪ੍ਰਮਾਤਮਾ ਦੇ ਨਾਮ ਆ, ਦੋਨੀ ਪ੍ਰਮਾਤਮਾ ਦੇ ਨਾਮ ਆ। ਕਿਹਨੇ ਰੋਕਿਆ? ਵੀਡੀਓ ਸਾਡੇ ਕੋਲ ਵੀਡੀਓ ਦਿਖਾਏ। ਵੀਡੀਓ ਵਿੱਚ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ ਦਾ ਨਾਰਾ ਲਾ ਕੇ ਅੱਗੇ ਰੁਕ ਗਿਆ।
ਅੱਗੇ ਰੁਕ ਗਿਆ। ਤੁਸੀਂ ਚੰਗੀ ਤਰ੍ਹਾਂ ਦੇਖਿਓ, ਉਹਨੂੰ ਕਿਸੇ ਨੇ ਨਹੀਂ ਰੋਕਿਆ। ਕਿਉਂ? ਅੱਗੇ ਤਿੰਨ ਕਦਮਾਂ ਦੀ, ਪੰਜ ਦਸ ਕਦਮਾਂ ਦੀ ਦੂਰੀ ਤੇ ਭਾਜਪਾ ਦੇ ਐਕਟਿਵ ਵਰਕਰ ਜਿਹੜੇ ਭਾਟੀਆ ਜੀ ਆ, ਸਾਰੇ ਜਾਣਦੇ ਆ, ਉਹ ਖੜੇ ਆ। ਉਹਨਾਂ ਨੂੰ ਸੁਪਨਾ ਆਇਆ, ਇੱਕ ਸੈਕਿੰਡ ਦੇ ਵਿੱਚ ਉਹ ਬਚਾਉਣ ਆ ਗਿਆ, ਉੱਥੇ ਪਹੁੰਚ ਗਏ ਮੌਕੇ ਤੇ। ਉਹਨਾਂ ਨੂੰ ਸੁਪਨਾ ਆਇਆ, ਉਹਨਾਂ ਨੂੰ ਭਾਜੀ ਸੁਪਨਾ ਆਇਆ। ਇਹ ਪੰਜਾਬ ਦਾ ਮਾਹੌਲ, ਪੰਜਾਬ ਦੀ ਸੱਭਿਆਚਾਰ, ਪੰਜਾਬ ਦਾ ਭਾਈਚਾਰਾ ਖਤਮ ਕਰ ਰਹੀ ਆ bjp. ਕੌਣ ਨਹੀਂ ਜਾਣਦਾ? ਮੈਂ ਕਿਹਾ ਹਿੰਦੂ ਭਾਈਚਾਰਾ ਵੀ ਚੁੱਪ ਆ। ਅੱਜ ਸੌ ਬੰਦਾ ਪੂਰਾ ਜ਼ੋਰ ਲਾ ਕੇ ਲੁਧਿਆਣੇ, ਫਗਵਾੜੇ, ਫਲਾਨਾ ਧਮਕੜਾ, ਜ਼ੋਰ ਲਾ ਕੇ ਸੌ ਬੰਦਾ ਇਕੱਠਾ ਹੋ ਗਿਆ। ਸੌ ਬੰਦਾ। ਜਿਸ ਦਿਨ ਸਾਡੀ ਆਵਾਜ਼ ਨਿਕਲਣੀ ਆ, ਜਿਸ ਦਿਨ ਅਸੀਂ ਆਵਾਜ਼ ਕੱਢਣੀ ਆ, ਅਸੀਂ ਗਲਤ ਆਵਾਜ਼ ਕੱਢੀ ਨਹੀਂ ਕੱਢੀ, ਨਾ ਕੱਢਾਂਗੇ। ਅਸੀਂ ਆਪਣੇ ਹੱਕ ਵਾਸਤੇ, ਆਪਣੇ ਭਾਈਚਾਰੇ ਵਾਸਤੇ ਆਵਾਜ਼ ਕੱਢਣੀ ਆ। ਤੇ ਜਦੋਂ ਅਸੀਂ ਆਵਾਜ਼ ਕੱਢਣੀ ਆ, ਨਾ ਤਾਂ ਅਸੀਂ ਕਿਸੇ ਲੀਡਰ ਦੀ ਸੁਣਨੀ ਆ, ਨਾ ਕਿਸੇ ਪੁਲਿਸ ਪ੍ਰਸ਼ਾਸਨ ਦੀ ਸੁਣਨੀ ਆ। ਅੱਜ ਸੁਣ ਰਹੇ ਆ, ਅੱਜ ਸੁਣ ਰਹੇ ਆ, ਰਾਤ ਦੇ ਪ੍ਰਸ਼ਾਸਨ ਆ ਸਾਡੇ ਦੇ। ਕੋਈ ਕਾਨਫਰੰਸ ਨਹੀਂ ਕਰਨੀ, ਕੋਈ ਗੱਲ ਨਹੀਂ ਕਰਨੀ, ਚੁੱਪ ਕਰਕੇ ਬਹਿ ਜਾਓ। ਅਸੀਂ ਤੇ ਚੁੱਪ ਕਰਕੇ ਬਹਿੰਦੇ ਆ, ਅੱਕ ਕੇ ਵੀਡੀਓ ਵਾਇਰਲ ਕੀਤੀ ਆ। ਅਸੀਂ ਚੁੱਪ ਕਰਕੇ ਜੇ ਬਹਿੰਦੇ ਆ, ਅਸੀਂ ਆਪਣੇ ਹਿੰਦੂ ਭਾਈਚਾਰੇ ਨੂੰ ਮੂੰਹ ਕੀ ਦਿਖਾਵਾਂਗੇ? ਉਹਨੇ ਕਿਹਾ ਤੁਸੀਂ ਮਰੇ ਸੀ, ਆਪਣਾ ਪੱਖ ਕਿਉਂ ਨਹੀਂ ਰੱਖ ਸਕੇ ਤੁਸੀਂ? ਜਦੋਂ ਵਨ ਸਾਈਡ ਜਦ ਮੀਡੀਆ ਨੇ ਖਬਰ ਚਲਾ ਦਿੱਤੀ ਆ, ਮੀਡੀਆ ਨੂੰ ਸੁਪਨਾ ਨਹੀਂ ਆਉਣਾ ਕਿ ਦੂਜਾ ਪੱਖ ਕੀ ਆ। ਜੋ ਟਰੈਵਲ ਹੋਣ ਲੱਗ ਪੈਂਦੀ ਗੱਲ, ਉਹ ਟਰੈਵਲ ਹੁੰਦੀ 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 ਟਰੈਵਲ ਹੋ ਜਾਂਦੀ ਆ।
लेकिन लेकिन अयूब अयूब जी, अगर बात की जाए तो कल मीडिया वहीं पे मौजूद थी। जैसे इन्होंने बताया कि ये कहीं बाहर चले गए, आपके और भी नेता थे, तो उस समय मीडिया के आगे क्यों नहीं आए?
ਮੈਂ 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 ਦੱਸਦਾ, ਇੱਕ ਮਿੰਟ, ਇੱਕ
एक मिनट, अयूब
ਮੇਰੇ ਇੱਕ ਮਿੰਟ,
ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦੱਸਦਾ ਅਯੂਬ ਜੀ, ਇੱਕ ਮਿੰਟ।
अयूब जी से अयूब जी से
ਮੈਂ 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 ਦੱਸਦਾ, ਅਯੂਬ ਜੀ ਉਸ ਟਾਈਮ ਅੰਦਰ ਸੀਗੇ। ਮੈਂ ਇੱਕ ਮੀਡੀਆ ਦੇ ਸਾਥੀ ਆਪਣੇ ਉੱਥੇ ਮੌਜੂਦ ਸੀ, ਉਹਨਾਂ ਨੇ ਪ੍ਰੋਪਰ ਮੇਰਾ ਵਰਸਨ ਲਿਆ ਆ। ਮੈਂ ਸਾਰਾ ਕੁਝ ਉਹਨਾਂ ਨੂੰ ਉੱਥੇ ਡਿਟੇਲ ਦੱਸੀ ਹੈ। ਅਗਰ ਕੱਲ ਉਹ ਚਲਾ ਦਿੰਦੇ ਇਮਾਨਦਾਰੀ ਨਾਲ, ਮੈਂ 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 ਦੱਸਦਾ, ਮੈਂ ਮੈਂ ਸਭ ਤੋਂ ਸਭ ਤੋਂ ਐਂਡ 'ਚ ਗਿਆ।
सर, बाकी मीडिया भी थी वहां पे मौजूद, शायद आप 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 नहीं मिले तो उसके लिए मीडिया को ना बोलो।
ਮੈਂ ਉੱਥੇ ਇੱਕ ਮੇਰਾ ਪੱਤਰਕਾਰ ਸਾਥੀ ਸੀਗਾ ਉੱਥੇ, ਮੈਂ ਉਹਨੂੰ ਪੂਰੀ, ਉਹਨੇ ਮੇਰੀ ਇੰਟਰਵਿਊ ਲਈ ਹੈ, ਪੂਰੀ ਵਾਈਟ ਮੇਰੀ ਲਈ ਹੈ, ਮੈਂ ਉਹ ਤੋਂ ਸਾਰਾ ਡਿਟੇਲ ਦੱਸਿਆ ਹੈ। ਕੱਲ ਅਗਰ ਉਹ ਚਲਾ ਦਿੰਦੇ ਤੇ ਇਹ ਆਪਣੀ ਕੰਟਰੋਵਰਸੀ ਕ੍ਰੀਏਟ ਹੋਣੀ ਨਹੀਂ ਸੀਗੀ। ਕੱਲ ਮੈਂ ਉਹ ਚਲਾਈ ਨਹੀਂ ਹੈਗੀ।
जब आपको पता था कि ऐसा कुछ नहीं होना था, फिर आपको ये चीज चाहिए थी ना, इसी इस चीज को रोकना चाहिए था, फिर रोका क्यों नहीं?
ਮੇਰੀ ਗੱਲ ਸੁਣੋ ਭਾਜੀ, ਮੈਂ ਤੁਹਾਨੂੰ ਜਵਾਬ ਦਿੰਦਾ। ਜਦੋਂ ਅਸੀਂ ਕਿਹਨੂੰ ਰੋਕ, ਅਸੀਂ ਆਪਣੇ ਹੱਥਾਂ ਨਾਲ ਥੋੜੀ ਰੋਕਾਂਗੇ। ਹੱਥਾਂ ਨਾਲ ਕਹਿਣਾ, ਇਹਨਾਂ ਨੇ ਕਹਿਣਾ ਜੀ ਝਗੜਾ ਕੀਤਾ। ਅਸੀਂ ਮਾਣਯੋਗ ਡੀਸੀਪੀ ਮੌਜੂਦ ਆ ਸ਼ਹਿਰ ਦੇ, ਡੀਸੀਪੀ ਨਰੇਸ਼ ਡੋਗਰਾ ਜੀ, ਐਸਪੀ ਮੈਮ ਬੈਠੇ ਆ ਉੱਥੇ, ਡੀਐਸਪੀ ਸਾਹਿਬ ਬੈਠੇ ਆ। ਮੈਡਮ ਸਪੈਸ਼ਲ ਮੈਡਮ ਨੇ ਕਿਹਾ ਜਾ ਕੇ ਜੋ ਵਾਇਲੈਂਸ ਕਰਦਾ ਯਾਰ, ਡੀਐਸਪੀ ਸਾਹਿਬ ਨੇ ਕਿਹਾ ਜਾ ਪਲੀਜ਼ ਜਾ ਕੇ ਦੇਖੋ, ਉਹਨਾਂ ਨੂੰ ਚੁੱਪ ਕਰੋ। ਅਸੀਂ ਮੈਂ ਨਹੀਂ ਕਹਿ ਰਿਹਾ, ਐਸਪੀ ਮੈਮ ਜੈਨ ਸਾਹਿਬ ਕਹਿ ਰਹੇ ਆ, ਮੈਮ ਹੈ ਨਾ ਅਰਸ਼ੀ ਜੈਨ, ਉਹ ਕਹਿ ਰਹੇ ਆ, ਉਹ ਕਹਿ ਰਹੇ ਜਾ ਕੇ ਉਹਨਾਂ ਨੂੰ ਰੋਕੋ। ਗੱਲ ਇੱਥੇ ਆ, ਸਾਰੀਆਂ ਗੱਲਾਂ ਛੱਡ ਦਿਓ, ਕੱਲ ਕੀ ਹੋਇਆ? ਕੱਲ ਅਸੀਂ ਇਸ ਕਰਕੇ ਚੁੱਪ ਸੀਗੇ, ਸਾਨੂੰ ਪ੍ਰਸ਼ਾਸਨ ਵੱਲੋਂ, ਸਾਡੇ ਧਰਮ ਗੁਰੂ ਵੱਲੋਂ, ਸਾਨੂੰ ਜਥੇਬੰਦੀਆਂ ਵੱਲੋਂ, ਸਾਰੀਆਂ ਟੋਟਲ ਸਿੱਖ ਜਥੇਬੰਦੀ, ਗੁਰੂ ਰਵਿਦਾਸ ਜਥੇਬੰਦੀ, ਮਹਰਸ਼ੀ ਵਾਲਮੀਕ ਜਥੇਬੰਦੀ, ਕ੍ਰਿਸ਼ਨਾ ਜਥੇਬੰਦੀ, ਸਾਰਿਆਂ ਨੇ ਮੁਸਲਿਮ ਭਾਈਚਾਰੇ ਜਥੇਬੰਦੀ ਕਿਹਾ ਨਹੀਂ, ਤੁਸੀਂ ਆਪਣਾ ਜਿਹੜਾ ਪੱਖਾ ਪਹਿਲਾਂ ਪੀਸਫੁਲੀ ਰੱਖਣਾ, ਪਿਆਰ ਦੇ ਨਾਲ ਰੱਖਣਾ, ਆਪਣੀ ਆਵਾਜ਼ ਜਿਹੜੀ ਮੀਡੀਆ ਤੱਕ ਪਹੁੰਚਾਓ। ਆਪਣੀ ਅਸੀਂ ਸੋਸ਼ਲ ਮੀਡੀਆ ਤੇ ਮੈਂ ਪੋਸਟ ਪਾਤੀ, ਸਾਰੇ ਭਾਈ ਨੇ ਮੈਂ ਗਰੁੱਪਾਂ 'ਚ ਸਾਰੇ ਪਾਤੀ ਪੋਸਟ। ਤੁਹਾਡਾ ਧੰਨਵਾਦ, ਤੁਸੀਂ ਵੀ ਤਾਂ ਹੀ ਆਏ ਕਿਉਂਕਿ ਤੁਹਾਨੂੰ ਵੀ ਪਤਾ ਲੱਗ ਗਿਆ ਕਿ ਗਲਤੀ ਹੋ ਰਹੀ ਆ।
सर मेरी सुबह बात हुई है नईम जी से, ये कह रहे प्रेस कॉन्फ्रेंस करेंगे।
ਮੇਰੀ ਮੇਰੀ ਗੱਲ ਸੁਣਿਓ ਪਲੀਜ਼ ਭਾਜੀ, ਮੇਰੀ ਗੱਲ ਸੁਣਿਓ, ਆਪਣੀ ਗੱਲ ਪੂਰੀ ਕਰ ਲੈਣ ਦਿਓ ਪਲੀਜ਼ ਸਰ। ਤੁਸੀਂ ਵੀ ਆ ਗਏ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਅਸੀਂ ਦੱਸਾਂਗੇ ਨਾ ਦੂਸਰਾ ਪੱਖ ਕੀ ਹੈ, ਤੁਹਾਨੂੰ ਤਾਂ ਨਹੀਂ ਪਤਾ। ਜੋ ਤੁਹਾਨੂੰ ਦੂਸਰੇ ਪੱਖ ਦਾ ਪਤਾ ਲੱਗਾ ਤੁਸੀਂ ਆ ਗਏ।
सर तभी तो आए सर, तभी तो आए, पर बुलाया नहीं, फिर भी हम आए।
ਹਾਂਜੀ ਆ ਚਲੋ ਬਹੁਤ ਬਹੁਤ ਧੰਨਵਾਦ। ਹੁਣ ਮੇਰੀ ਗੱਲ ਪੂਰੀ ਹੋ ਲੈਣ ਦਿਓ। ਗੱਲ ਹੈ ਕਿ ਇੱਦਾਂ ਮੈਨੂੰ ਕਈ ਸਾਥੀ, ਕਈ ਮੇਰੇ ਭਰਾ, ਕਈ ਪੱਤਰਕਾਰ, ਕਈ ਲੀਡਰ ਕਹਿੰਦੇ ਆ ਕਿ ਤੁਹਾਡੇ ਤੇ ਬਾਈ ਨੇਮ ਪਹਿਲਾਂ ਜਿਹੜੀ ਕਿ ਚਾਰ ਬੰਦਿਆਂ ਤੇ ਐਫ ਆਈ ਆਰ ਦਰਜ ਹੋ ਗਈ ਸੀ।
ਮੈਂ ਇਸੇ ਗੱਲ ਤੇ ਹੀ ਆ ਰਿਹਾ ਸੀ, ਤੂੰ ਕਹਿੰਦਾ ਬਾਰ-ਬਾਰ ਤੁਹਾਡਾ ਨਾਮ ਕਿਉਂ ਉਜਾਗਰ ਹੋ ਰਿਹਾ?
ਤੁਹਾਡੇ ਪੋਸਟਰ ਵੀ ਉੱਥੇ ਲਾਏ ਗਏ ਆ
ਬਾਰ-ਬਾਰ ਤੁਹਾਡਾ ਨਾਮ ਕਿਉਂ?
ਸਾਡਾ ਨਾਮ ਤਾਂ ਆ ਰਿਹਾ ਬਾਰ-ਬਾਰ, ਸਾਬਕਾ ਵਿਧਾਇਕ ਕੋ ਮੇਰਾ ਕੌਂਸਲਰ ਬਣਨਾ ਪਚ ਨਹੀਂ ਰਿਹਾ, ਸਾਬਕਾ ਵਿਧਾਇਕ ਕੋ ਮੇਰਾ ਕੌਂਸਲਰ ਬਣਨਾ ਪਚ ਨਹੀਂ ਰਿਹਾ,
ਜੋ ਵੀ।
ਕੀ ਨਾਮ ਕੀ ਹੈ?
ਕਿਉਂਕਿ ਉਹਦੇ ਭਰਾ ਨੂੰ ਬੜੀ ਬੁਰੀ ਤਰ੍ਹਾਂ ਹਾਰ ਮਿਲੀ ਆ, ਉਹਦੇ ਭਰਾ ਨੂੰ ਉਸੀ ਮੁਹੱਲੇ ਦੇ ਵਿੱਚੋਂ ਬੁਰੀ ਤਰ੍ਹਾਂ ਹਾਰ ਮਿਲੀ ਆ।
किस किसकी बात कर रहे हो
ਸਾਬਕਾ ਵਿਧਾਇਕ ਸਾਰਿਆਂ ਨੂੰ ਪਤਾ,
सर? नाम बता
ਕਿਹੜੇ ਏਰੀਏ ਦਾ?
ਵੈਸਟ ਦੇ ਵੈਸਟ ਦੇ ਸਾਬਕਾ ਵਿਧਾਇਕ, ਸਾਬਕਾ ਵਿਧਾਇਕ ਵੈਸਟ ਦੇ
दीजिए सर, नाम बता दीजिए सर, नाम बता दीजिए
ਤੁਸੀਂ ਇੱਕ ਮਿੰਟ, ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਪੱਤਰਕਾਰ
ਜਿਮਨੀ ਚੋਣ ਦੇ ਸਾਬਕਾ ਵਿਧਾਇਕ। ਇੱਕ ਮਿੰਟ ਮੇਰੀ ਗੱਲ, ਮੈਨੂੰ ਇੱਕ ਮਿੰਟ
सर,
ਸਾਥ ਸਭ ਪਤਾ ਹੈ।
ਭਾਜੀ ਮੇਰੀ ਗੱਲ ਸੁਣੋ ਭਾਜੀ, ਮੈਨੂੰ ਆਪਣੀ ਪੂਰੀ ਗੱਲ ਕਰ ਲੈਣ ਦਿਓ।
नाम तो लो ना फिर, नाम तो लो अगर आप।
ਮੇਰਾ ਨਾਮ ਕਿਉਂ ਆ ਰਿਹਾ? ਇਸ ਕਰਕੇ ਆ ਰਿਹਾ, ਉਹਦਾ ਭਰਾ ਹਾਰ ਗਿਆ, ਅਯੂਬ ਕਿੱਦਾਂ ਜਿੱਤ ਗਿਆ?
ਉਹਨੂੰ ਫੋਨ ਥੱਲੇ ਕਰੀ ਥੋੜਾ ਜਿਹਾ।
ਜੈਲਸੀ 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 ਹੋ
ਅਸੀਂ ਤਾਂ ਅਯੂਬ ਦੀ ਮਦਦ ਵੀ ਨਹੀਂ ਕੀਤੀ,
ਤੁਸੀਂ ਤਾਂ ਸਭ ਤੋਂ
ਰਹੀ।
ਅਸੀਂ ਅਯੂਬ ਦੀ ਮਦਦ ਵੀ ਨਹੀਂ ਕੀਤੀ।
ਜ਼ਿਆਦਾ ਤੁਸੀਂ ਸਭ ਤੋਂ ਜ਼ਿਆਦਾ ਉਹਨਾਂ ਦੇ ਇਲੈਕਸ਼ਨਾਂ 'ਚ ਮਦਦ ਕੀਤੀ ਸੀ।
ਮੈਂ ਦੱਸਣ ਲੱਗਾ ਮੈਂ ਦੱਸਣ ਲੱਗਾ ਇਲੈਕਸ਼ਨਾਂ ਦੇ ਵਿੱਚ ਮੈਂ ਭਾਈ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਇੱਥੇ ਨਾ ਇੱਕ ਮਾੜਾ ਜਿਹਾ ਨਾ ਡਿਸਟਰਬੈਂਸ ਕ੍ਰੀਏਟ ਹੋ ਰਹੀ ਆ ਕਿ ਥੋੜਾ ਮਾਹੌਲ ਖਰਾਬ ਹੋਣ ਨੂੰ ਫਿਰਨ ਡਿਆ ਕਿ ਸਾਡਾ ਬੂਥ ਬੰਦ ਕਰਾਉਣ ਡਿਆ। ਕਹਿੰਦਾ ਯਾਰ ਅਯੂਬ ਮੈਂ ਇੱਥੇ ਆ ਫਸਿਆ ਪਿਆ ਆ, ਰਾਜਨ ਅੰਗੁਰਾਲ ਦੀ ਸੀਟ ਫਸ ਗਈ ਆ, ਮੈਂ ਫਸ ਗਈ, ਮੈਂ ਆਪ ਕਹਿੰਦਾ ਯਾਰ ਬੂਥ ਤੇ ਬੈਠਾ ਹਾਂ, ਸੀਟ ਫਟ ਗਈ, ਫਸ ਗਈ, ਮੈਂ ਉੱਧਰ ਨਹੀਂ ਜਾਣਾ, ਪਲੀਜ਼ ਤੁਸੀਂ ਉੱਧਰ ਨਾ ਲੈ ਕੇ ਜਾਓ, ਆਪਾਂ ਜਿਹੜੇ ਮੁੱਦੇ ਤੇ ਬੈਠੇ ਉੱਤੇ ਗੱਲ ਕਰੋ। ਅੱਜ ਤੱਕ ਕੱਲ ਦਾ ਇੰਸੀਡੈਂਟ ਚਾਰ ਸਾਢੇ ਚਾਰ ਵਜੇ ਤੋਂ ਬਾਅਦ ਅਸੀਂ ਚੁੱਪ ਸੀ। ਅਸੀਂ ਆਪਣੇ ਭਾਈਚਾਰੇ ਦੀ ਸੁਣੀ, ਅਸੀਂ ਪੁਲਿਸ ਪ੍ਰਸ਼ਾਸਨ ਦੀ ਸੁਣੀ, ਅਸੀਂ ਆਪਣੇ ਆਮ ਆਦਮੀ ਪਾਰਟੀ ਦੇ ਬੰਦਿਆਂ ਦੀ ਸੁਣੀ, ਅਸੀਂ ਚੁੱਪ ਕਰਕੇ ਬੈਠੇ। ਅਸੀਂ ਕੋਈ ਧਰਨਾ ਪ੍ਰਦਰਸ਼ਨ ਕੁਛ ਨਹੀਂ ਕਰਨਾ, ਠੀਕ ਆ ਨਾ।